ਬਾਬੇ ਬਚਿੱਤਰ ਸਿੰਘ ਨੂੰ ਕਲਗੀਧਰ ਸਾਹਿਬ ਕਹਿੰਦੇ ਸੀ, ਇਹ ਮੇਰਾ ਬਹੁ-ਰੂਪੀਆ ਸਿੰਘ ਆ। ਬਹੁ-ਰੂਪੀਆ ਕਿਉਂ? ਬਾਬਾ ਜੀ ਜਿਹੜਾ ਇੱਕ ਵਾਰੀ ਬਾਣਾ ਸਜਾ ਲੈਂਦੇ ਸੀ, ਉਹਦੀ ਛੇਤੀ ਵਾਰੀ ਨਹੀਂ ਆਉਂਦੀ। ਇੰਨੇ ਬਾਣੇ ਸੀ ਬਾਬਾ ਜੀ ਦੇ। ਐਵੇਂ ਲੋਕ ਕਹਿੰਦੇ ਨੇ ਬਾਬਾ ਜੀ ਮਧਰੇ ਸੀ, ਨਹੀਂ, ਬਾਬਾ ਬਚਿੱਤਰ ਸਿੰਘ ਸਾਹਿਬ ਜੀ ਦਾ 6.25 ਫੁੱਟ ਕੱਦ ਸੀ। ਇਹ ਬਾਬਾ ਬਚਿੱਤਰ ਸਿੰਘ ਸਾਹਿਬ ਕੌਣ ਨੇ? ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਹੋਏ ਭਾਈ ਬੱਲੂ ਜੀ, ਪਹਿਲੀ ਜੰਗ 'ਚ ਸ਼ਹੀਦੀ ਪਾਈ ਉਹਨਾਂ। ਭਾਈ ਬੱਲੂ ਦੇ ਗਾਂਹ ਪੁੱਤ ਹੋਏ ਭਾਈ ਮਾਈ ਦਾਸ। ਭਾਈ ਮਾਈ ਦਾਸ ਦੇ 12 ਪੁੱਤ ਹੋਏ, ਜਿਨ੍ਹਾਂ 'ਚੋਂ ਇੱਕ ਨਿੱਕਾ ਹੁੰਦਾ ਹੀ ਚਾਲਾ ਮਾਰ ਗਿਆ, 11 ਗੁਰੂ ਘਰ ਲਈ ਸ਼ਹੀਦ। ਤੁਸੀਂ ਜਾਣਦੇ ਹੋ ਭਾਈ ਮਤੀ ਦਾਸ, ਸਤੀ ਦਾਸ, ਇਹ ਮਨੀ ਰਾਮ, ਇਹ 12 ਭਾਈ ਸਨ। ਭਾਈ ਮਨੀ ਰਾਮ ਗੁਰੂ ਹਰਰਾਏ ਸਾਹਿਬ ਦੇ ਵੇਲੇ ਗੁਰੂ ਘਰ ਆਏ, ਅੰਮ੍ਰਿਤ ਛਕਿਆ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ, ਬਣ ਗਏ ਮਨੀ ਸਿੰਘ। ਤੇ ਭਾਈ ਮਨੀ ਸਿੰਘ ਸਾਹਿਬ ਜੀ ਦੇ 10 ਭੁਝੰਗੀ ਹੋਏ ਆ, ਜਿਨ੍ਹਾਂ ਵਿੱਚੋਂ ਇਹ ਨੇ ਬਾਬਾ ਬਚਿੱਤਰ ਸਿੰਘ ਸਾਹਿਬ, ਬਾਬਾ ਉਦੇ ਸਿੰਘ ਸਾਹਿਬ, ਬਾਬਾ ਚਿੱਤਰ ਸਿੰਘ, ਬਚਿੱਤਰ ਸਿੰਘ, ਅਜਬ ਸਿੰਘ, ਅਜੈਬ ਸਿੰਘ, ਅਨੋਖ ਸਿੰਘ, ਉਦੇ ਸਿੰਘ, ਦਾਨ ਸਿੰਘ। ਇਹ ਬਾਬਾ ਮਨੀ ਸਿੰਘ ਸਾਹਿਬ ਦੇ ਭੁਝੰਗੀ ਆ। ਉਹ ਭਾਈ ਮਨੀ ਸਿੰਘ ਜੀ ਨੇ ਬੰਦ ਬੰਦ ਕਟਾਏ।